ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ ਤੁਹਾਡਾ ਆਪਣਾ ਢਿੱਲੋਂ ਯੂਟਿਊਬਰ। ਬਾਕੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਜਿਹੜੇ ਭਰਾ ਪਹਿਲੀ ਵਾਰ ਆਏ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਨੂੰ ਜ਼ਰੂਰ ਨਪਾ ਦਿਆ ਕਰੋ, ਜਿਹੜੀ ਆਪਾਂ ਵੀਡੀਓ ਅਪਲੋਡ ਕਰਦੇ ਸਭ ਨੂੰ ਸਭ ਤੋਂ ਪਹਿਲਾਂ ਪਤਾ ਲੱਗ ਸਕੇ। ਤੇ ਬਾਕੀ ਮਾਲਕ ਵੀਰਾਂ ਦਾ ਫੋਨ ਨੰਬਰ ਵੀ ਦੱਸਾਂਗੇ। ਬਾਕੀ ਵਧੀਆ ਕੰਡੀਸ਼ਨ ਦੇ ਵੀਰੇ ਟਰੈਕਟਰ ਆ, ਲਿਫਟ ਪੰਪ ਇੰਜਨ ਗੇਅਰ ਦੇ ਓਕੇ ਮਿਲਣਗੇ ਸਾਰੇ ਟਰੈਕਟਰ। ਬਾਕੀ ਤੁਸੀਂ ਮਾਲਕ ਵੀਰਾਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਕਰਦੇ ਆਪਾਂ ਵੀਡੀਓ ਸ਼ੁਰੂ, ਦੇਖੋ ਵੀਡੀਓ ਅੰਤ ਤੱਕ। ਪਹਿਲਾ ਟਰੈਕਟਰ ਵੀਰੇ ਸਵਰਾਜ ਅੱਠ ਸੌ ਪਚਵੰਜਾ, ਇੱਕੀ ਮਾਡਲ ਟਰੈਕਟਰ ਵੀਰੇ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਧੀਆ ਕੰਡੀਸ਼ਨ ਦੇ ਵੀਰੇ ਟਾਇਰ ਪਏ ਆ ਨੱਬੇ ਪੈਸੇ। ਚਾਰ ਸੌ ਘੰਟਾ ਟਰੈਕਟਰ ਚੱਲਿਆ ਹੋਇਆ ਹੈਗਾ। ਛੇ ਲੱਖ ਅੱਸੀ ਹਜ਼ਾਰ ਰੁਪਏ ਕੀਮਤ ਰੱਖੀ ਗਈ ਆ। ਅਠਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਇੱਕ ਸੌ ਚੁਹੱਤਰ ਮਾਲਕ ਵੀਰ ਦਾ ਫੋਨ ਨੰਬਰ ਆ। ਬਾਕੀ ਕੰਡੀਸ਼ਨ ਨੱਬੇ ਪੈਸੇ ਟਾਇਰਾਂ ਦੀ, ਬਾਕੀ ਪੂਰਾ ਸਾਫ ਕੰਡੀਸ਼ਨ 'ਚ ਟਰੈਕਟਰ ਪਿਆ ਵੀਰੇ। ਅੱਗੇ ਆ ਵੀਰੇ ਸੋਨਾਲੀਕਾ ਪੈਂਤੀ ਵਾਲਾ, ਦੋ ਹਜ਼ਾਰ ਤੇ ਤਿੰਨ ਮਾਡਲ ਟਰੈਕਟਰ ਆ ਵੀਰੇ ਇਹ। ਇੱਕ ਲੱਖ ਅਠਾਨਵੇਂ ਹਜ਼ਾਰ ਰੁਪਏ ਕੀਮਤ ਰੱਖੀ। ਬਾਕੀ ਪੇਂਟ ਵਗੈਰਾ ਦੇਖ ਸਕਦੇ ਹੋ ਟਰੈਕਟਰ ਦਾ। ਇੱਕ ਲੱਖ ਅਠਾਨਵੇਂ ਹਜ਼ਾਰ ਰੁਪਏ ਕੀਮਤ ਆ। ਨੜਿਨਵੇਂ ਇੱਕ ਸੌ ਚੁਰੰਜਾ ਇਕਾਨਵੇਂ ਦੋ ਸੌ ਉਣੰਜਾ। ਬਾਕੀ ਵੀਰੇ ਸਾਫ ਕੰਡੀਸ਼ਨ ਟਰੈਕਟਰ ਪਿਆ, ਪੈਂਹਠ ਤੋਂ ਸੱਤਰ ਕੁ ਪੈਸੇ ਟਾਇਰ ਆ ਵੀਰੇ ਇਸ ਟਰੈਕਟਰ ਦੇ। ਅੱਗੇ ਅੱਗੇ ਵੀਰੇ ਸੋਨਾਲੀਕਾ ਸੱਤ ਸੌ ਪੰਜਾਹ ਵਾਲਾ, ਅਠਾਰਾਂ ਮਾਡਲ ਆ, ਨਾਲ ਦੇ ਟਾਇਰ ਆ ਵੀਰੇ ਨੱਬੇ ਪੈਸੇ। ਹਰਿਆਣਾ ਨੰਬਰ ਟਰੈਕਟਰ ਆ ਵੀਰੇ ਇਹ। ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕੀਮਤ ਰੱਖੀ ਗਈ ਆ। ਸਤਾਨਵੇਂ ਅੱਠ ਸੌ ਇੱਕ ਪੰਤਾਲੀ ਤਿੰਨ ਸੌ ਦੋ। ਬਾਕੀ ਮਿੱਤਰੋ, ਪੂਰਾ ਸਾਫ ਟਰੈਕਟਰ ਆ, ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਆ। ਬਾਕੀ ਦੇਖ ਸਕਦੇ ਹੋ ਤੁਸੀਂ ਪੈਰਦਾਨ ਤੋਂ, ਬਾਕੀ ਨਵੇਂ ਟਾਇਰਾਂ ਵਾਂਗੂ ਹੀ ਪਿਆ ਵੀਰੇ, ਦੇਖ ਸਕਦੇ ਹੋ ਵਧੀਆ ਕੰਡੀਸ਼ਨ 'ਚ ਪਿਆ ਟਰੈਕਟਰ, ਪੂਰਾ ਸਾਫ ਸੁਥਰਾ। ਅੱਗੇ ਅੱਗੇ ਵੀਰੇ ਸਵਰਾਜ ਅੱਠ ਸੌ ਪਚਵੰਜਾ, ਸਤਾਰਾਂ ਮਾਡਲ ਟਰੈਕਟਰ ਆ ਵੀਰੇ, ਚਾਰ ਸਟਾਰ ਚ ਆ, ਪੰਜਾਬ ਨੰਬਰ ਟਰੈਕਟਰ ਆ, ਨੱਬੇ ਪੈਸੇ ਟਾਇਰ ਆ ਵੀਰੇ ਇਸ ਟਰੈਕਟਰ ਦੇ। ਪੰਜ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਕੀਮਤ ਰੱਖੀ ਗਈ ਆ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਫੋਨ ਨੰਬਰ ਆ। ਬਾਕੀ ਕੰਡੀਸ਼ਨ ਟਰੈਕਟਰ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਵਿੱਚ, ਪੂਰਾ ਸਾਫ ਕਲਰ 'ਚ ਪਿਆ ਵੀਰੇ, ਦੇਖ ਸਕਦੇ ਹੋ। ਪੰਜਾਬ ਨੰਬਰ ਟਰੈਕਟਰ ਆ ਇਹ, ਵਧੀਆ ਕੁਆਲਿਟੀ ਦਾ ਟਰੈਕਟਰ ਹੈਗਾ। ਅੱਗੇ ਅੱਗੇ ਵੀਰੇ ਅੱਠ ਸੌ ਪੰਜਾਹ ਉੱਨੀ ਮਾਡਲ ਆ, ਛੇ ਲੱਖ ਪਝੱਤਰ ਹਜ਼ਾਰ ਰੁਪਏ ਦੀ ਕੀਮਤ ਰੱਖੀ ਆ। ਪੀ ਵੀ ਉਨੱਤੀ ਨੰਬਰ ਆ ਵੀਰੇ। ਚਾਰ ਸੌ ਸੰਤਾਲੀ ਘੰਟਾ ਚੱਲਿਆ ਹੋਇਆ ਟਰੈਕਟਰ, ਬਹੁਤ ਹੀ ਸਾਫ ਸੁਥਰਾ ਟਰੈਕਟਰ ਪਿਆ ਹੈਗਾ, ਬਹੁਤ ਹੀ ਘੱਟ ਚੱਲਿਆ ਹੋਇਆ। ਅਠਾਨਵੇਂ ਇੱਕ ਸੌ ਇਕਤਾਲੀ ਸਤਾਹਠ ਅੱਠ ਸੌ ਇਕੱਤੀ, ਦੇਖ ਸਕਦੇ ਹੋ ਟਰੈਕਟਰ ਕੰਡੀਸ਼ਨ। ਅੱਗੇ ਅੱਗੇ ਵੀਰੇ ਅਰਜਨ ਛੇ ਸੌ ਪੰਜ, ਦੋ ਹਜ਼ਾਰ ਵੀਰੇ ਚਾਰ ਮਾਡਲ ਆ, ਰਿਵਰਸ ਪੀਟੀਓ ਚ ਇਹ। ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ ਕੀਮਤ ਰੱਖੀ ਗਈ ਆ। ਅਠਾਨਵੇਂ ਜ਼ੀਰੋ ਤੇਤੀ ਸਤਵੰਜਾ ਚਾਰ ਸੌ ਸੱਤ ਮਾਲਕ ਵੀਰ ਦਾ ਫੋਨ ਨੰਬਰ ਆ ਵੀਰੇ। ਬਾਕੀ ਵਧੀਆ ਕੰਡੀਸ਼ਨ ਟਰੈਕਟਰ ਪਿਆ ਹੈਗਾ। ਅੱਗੇ ਅੱਗੇ ਵੀਰੇ ਫੋਰਡ ਛੱਤੀ ਸੌ, ਪਚਾਨਵੇਂ ਮਾਡਲ ਟਰੈਕਟਰ ਆ ਵੀਰੇ ਇਹ, ਚਾਲੀ ਪੈਸੇ ਟਾਇਰ ਆ ਇਹਦੇ। ਇੱਕ ਲੱਖ ਪਝੱਤਰ ਹਜ਼ਾਰ ਰੁਪਏ ਕੀਮਤ ਰੱਖੀ ਆ। ਪੂਰਾ ਸਾਫ ਕੰਡੀਸ਼ਨ ਟਰੈਕਟਰ ਪਿਆ, ਦੇਖ ਸਕਦੇ ਹੋ ਵੀਰੇ। ਪੇਂਟ ਵਗੈਰਾ ਸਾਰਾ ਓਕੇ ਟਰੈਕਟਰ ਦਾ, ਕਿਤੋਂ ਲੀਕ ਨਹੀਂ।
ਚੁਰਾਸੀ ਦੋ ਸੌ ਸਤੱਤਰ ਪੱਚੀ ਨੌਂ ਸੌ ਪਚਵੰਜਾ ਕਰੋ ਨੰਬਰ ਨੋਟ। ਤੇ ਬਾਕੀ ਦੇਖ ਸਕਦੇ ਵੀਰੇ ਟਰੈਕਟਰ ਦੀ ਹਾਲਤ, ਵਧੀਆ ਕੰਡੀਸ਼ਨ 'ਚ ਪਿਆ ਹੈਗਾ, ਮਗਰਾੜ ਮਰੂੜ ਕਿਤੋਂ ਗਲੇ ਨਹੀਂ ਵੀਰੇ, ਵਧੀਆ ਸਾਫ ਪਿਆ। ਅੱਗੇ ਅੱਗੇ ਵੀਰੇ ਨਿਊ ਹਾਲੈਂਡ ਛੱਤੀ ਤੀਹ, ਦੋ ਹਜ਼ਾਰ ਦੋ ਮਾਡਲ ਆ, ਪੀ ਵੀ ਪੰਤਾਲੀ, ਪੰਜਾਬ ਨੰਬਰ ਟਰੈਕਟਰ ਵੀਰੇ, ਪੰਤਾਲੀ ਪੈਸੇ ਟਾਇਰ ਆ ਇਸ ਟਰੈਕਟਰ ਦੇ, ਇੰਜਨ ਗੇਅਰ ਲਿਫਟ ਪੰਪ ਸਾਰਾ ਓਕੇ ਹੈਗਾ। ਦੋ ਲੱਖ ਨੱਬੇ ਹਜ਼ਾਰ ਰੁਪਏ ਕੀਮਤ ਆ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌਂ ਸੌ ਪਚਵੰਜਾ ਮਾਲਕ ਵੀ ਦਾ ਫੋਨ ਨੰਬਰ ਆ ਵੀਰੇ। ਅੱਗੇ ਅੱਗੇ ਮਹਿੰਦਰਾ ਚਾਰ ਸੌ ਪਚੱਤਰ ਡੀ ਆਈ, ਦੋ ਹਜ਼ਾਰ ਛੇ ਮਾਡਲ ਟਰੈਕਟਰ ਆ ਵੀਰੇ, ਪੰਜਾਬ ਨੰਬਰ ਆ, ਸੱਠ ਪੈਸੇ ਟਾਇਰ ਆ ਇਸ ਟਰੈਕਟਰ ਦੇ, ਦੋ ਲੱਖ ਪਚਾਸੀ ਹਜ਼ਾਰ ਰੁਪਏ ਕੀਮਤ ਰੱਖੀ ਗਈ ਆ। ਤੇ ਚੁਰਾਸੀ ਦੋ ਸੌ ਸਤੱਤਰ ਪੱਚੀ ਨੌਂ ਸੌ ਪਚਵੰਜਾ, ਵਧੀਆ ਕੰਡੀਸ਼ਨ ਟਰੈਕਟਰ ਵੀਰੇ, ਪੂਰਾ ਸਾਫ਼। ਬਾਕੀ ਵੀਡੀਓ ਦੇਖਣ ਲਈ ਧੰਨਵਾਦ ਤੇ ਆਪਣੇ ਚੈਨਲ ਨੂੰ ਬਾਈ ਬਣ ਕੇ ਜਰੂਰ ਸਬਸਕ੍ਰਾਈਬ ਕਰ ਲਓ।